ਜੇ ਤੁਸੀਂ ਨਵੀਂ ਕੋਠੀ ਬਣਾਉਣ ਵਾਸਤੇ ਸੋਚ ਰਹੇ ਹੋ ਤੇ ਤੁਸੀਂ ਕੋਈ ਪਲਾਟ ਲੱਭ ਰਹੇ ਹੋ, ਵਧੀਆ ਏਰੀਆ 'ਚ ਪਲਾਟ ਤੁਸੀਂ ਲੱਭ ਰਹੇ ਹੋ, ਵਧੀਆ ਗਲੀ ਲੱਗਦੀ ਹੋਵੇ, ਵਧੀਆ ਮੁਹੱਲਾ ਹੋਵੇ, ਤਾਂ ਵਧੀਆ ਏਰੀਆ 'ਚੋਂ ਆਪਾਂ ਤੁਹਾਡੇ ਵਾਸਤੇ ਅੱਜ ਇਸ ਵੀਡੀਓ 'ਚ ਕੋਠੀ ਲੈ ਕੇ ਆਏ ਹਾਂ। NRI ਮਾਲਕ ਦੀ ਕੋਠੀ ਆ, ਮਾਲਕ ਆ ਬਾਹਰ ਰਹਿੰਦੇ ਨੇ ਤੇ ਕੋਠੀ ਇਹਨਾਂ ਨੇ ਆਪਦੇ ਵਾਸਤੇ ਤੇ ਆਪਦੇ ਪਰਿਵਾਰ ਵਾਸਤੇ ਬਣਵਾਈ ਸੀਗੀ ਤੇ ਹੁਣ ਇਹਨਾਂ ਨੇ ਕੋਠੀ ਆਪਦੀ ਵੇਚਣੀ ਹੈ। ਨਵੀਂ ਕੋਠੀ ਆ, ਵਧੀਆ ਮਾਲਕ ਨੇ ਬਣਾਈ ਹੋਈ ਆ, ਵਧੀਆ ਕੰਮ ਹੋਇਆ, ਬਣੀ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, ਗਲੀ ਵਧੀਆ ਲੱਗਦੀ ਆ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਹੀ ਲਿਓ, ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਚੱਲਦੇ ਆਂ। 100 ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਇਹ। ਹੁਣ ਆਪਾਂ ਅੰਦਰ ਦੀ ਗੱਲ ਕਰਦੇ ਹਾਂ ਜੀ। ਅੰਦਰ ਆਪਾਂ ਖੜੇ ਹਾਂ, ਲੋਬੀ ਵਧੀਆ ਦੇਖਣ ਨੂੰ ਮਿਲੂਗੀ, ਪੂਰਾ ਖੁੱਲਾ ਡੁੱਲਾ, ਪੂਰਾ ਵੱਡਾ ਆਪਾਂ ਨੂੰ ਡਰਾਇੰਗ ਏਰੀਆ ਦੇਖਣ ਨੂੰ ਮਿਲੂਗਾ। ਤੁਸੀਂ ਚੈੱਕ ਕਰੋ ਇੱਕ ਵਾਰੀ ਵੀਡੀਓ, ਤੁਸੀਂ ਦੇਖ ਰਹੇ ਹੋ ਸਾਹਮਣੇ ਡਰਾਇੰਗ ਰੂਮ ਤੁਸੀਂ ਦੇਖ ਲਿਆ। ਇੱਕ ਪਾਸੇ ਆਪਾਂ ਨੂੰ ਰਸੋਈ ਮਿਲੂਗੀ, ਰਸੋਈ ਦਾ ਕੰਮ ਜਿੰਨਾ ਕੁ ਮਾਲਕ ਨੇ ਕਰਵਾਇਆ ਹੋਇਆ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲ ਜੂਗਾ। ਵਧੀਆ ਆਪਾਂ ਨੂੰ ਕਮਰੇ ਦੇਖਣ ਨੂੰ ਮਿਲਣਗੇ, ਦੋ ਕਮਰੇ ਆਪਾਂ ਨੂੰ ਦੇਖਣ ਨੂੰ ਮਿਲਣਗੇ। ਬਾਕੀ ਜੇ ਆਪਾਂ ਥੱਲੇ ਗੱਲ ਕਰੀਏ ਟਾਈਲਾਂ ਦੀ, ਫਰਸ਼ ਪੂਰਾ ਵਧੀਆ ਲੱਗਿਆ ਹੋਇਆ ਤੇ ਸਾਰੀ ਕੋਠੀ ਦੇ ਵਿੱਚ ਬਾਹਰੋਂ ਲੈ ਕੇ ਅੰਦਰ ਤੱਕ ਸਾਰੀਆਂ ਕੰਧਾਂ ਤੇ ਅੱਧ ਤੱਕ ਮਾਲਕ ਨੇ ਟਾਈਲਾਂ ਲਵਾਈਆਂ ਹੋਈਆਂ ਤੇ ਜਿੱਥੋਂ ਤੱਕ ਟਾਈਲਾਂ ਦਾ ਕੰਮ ਹੋਇਆ ਉਹ ਤੋਂ ਉੱਤੇ ਇਹਨਾਂ ਨੇ ਰੰਗ ਦਾ ਕੰਮ ਕਰਵਾਇਆ ਹੋਇਆ। ਬਾਕੀ ਜੇ ਆਪਾਂ ਰੰਗ ਦੀ ਗੱਲ ਕਰੀਏ, ਥੋੜਾ ਬਹੁਤਾ ਆਪਾਂ ਨੂੰ ਰੰਗ ਖਰਾਬ ਦੇਖਣ ਨੂੰ ਮਿਲੂਗਾ, ਥੋੜਾ ਬਹੁਤਾ ਡਰਾਇੰਗ ਰੂਮ 'ਚ ਵੀ ਆ, ਥੋੜਾ ਬਹੁਤਾ ਬਾਹਰ ਵੀ ਆ। ਤੇ ਬਾਕੀ ਤੁਹਾਨੂੰ ਆਪਾਂ ਵੀਡੀਓ 'ਚ ਦਿਖਾਉਂਦੇ ਚੱਲਾਂਗੇ, ਕੁਛ ਨਹੀਂ ਆਪਾਂ ਲੁਕੋ ਰੱਖਦੇ। ਵਧੀਆ ਕੋਠੀ ਆਪਾਂ 100 ਗਜ਼ ਦੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਨੂੰ ਕੋਠੀ ਇਹ ਪਸੰਦ ਆ ਰਹੀ ਹੈ ਜੀ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਕਿਸੇ ਨੇ ਇਹ ਕੋਠੀ ਲੈਣੀ ਹੈ ਤਾਂ ਮਾਲਕ ਕਹਿੰਦੇ ਨੇ ਵੀ ਸਾਨੂੰ ਇੱਕ ਵਾਰੀ ਫੋਨ ਕਰੋ ਤੇ ਸਾਰੀ ਗੱਲਬਾਤ ਜਿੰਨੀ ਕੋਠੀ ਦੀ ਹੈਗੀ ਆ ਅਸੀਂ ਕਰ ਲਾਂਗੇ। ਮਾਲਕ ਕਹਿੰਦੇ ਨੇ ਜਿਹਨੇ ਕੁਝ ਵੀ ਪੁੱਛਣਾ ਹੋਵੇ ਪੁੱਛ ਸਕਦੇ ਹੋ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਤਾ ਲੱਗ ਹੀ ਜਾਊਗਾ ਤੇ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਰਿਹਾ। ਹੁਣ ਇਹਨਾਂ ਨੇ ਇਹ ਵੀਡੀਓ ਬਣਾਈ ਹੈ ਤੇ ਇਹਨਾਂ ਨੇ ਆਪਣੇ ਕੋਲੇ ਭੇਜੀ ਹੋਈ ਹੈ। ਐਵੇਂ ਦੀ ਕੋਠੀ ਤੁਹਾਨੂੰ ਮਿਲੂਗੀ ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਕੋਈ ਕਿਸੇ ਡੀਲਰ ਦੀ ਜਾਂ ਕਿਸੇ ਬਿਲਡਰ ਦੀ ਕੋਠੀ ਨਹੀਂ ਹੈਗੀ ਜੀ, ਇਹ ਮਾਲਕ ਦੀ ਤੇ ਸਾਰੇ ਪਰਿਵਾਰ ਦੀ ਕੋਠੀ ਹੈ, ਰਿਹਾਇਸ਼ੀ ਕੋਠੀ ਹੈ। ਕਿਸੇ ਡੀਲਰ ਨੇ ਜਾਂ ਕਿਸੇ ਬਿਲਡਰ ਨੇ ਜਾਂ ਕਿਸੇ ਵਿੱਚ ਵਿਚਾਲੇ ਬੰਦੇ ਨੇ ਇਹ ਵੀਡੀਓ ਨਹੀਂ ਬਣਾ ਕੇ ਭੇਜੀ, ਸਿੱਧੀ ਤੁਹਾਡੀ ਗੱਲਬਾਤ ਹੋਊਗੀ ਮਾਲਕ ਦੇ ਨਾਲ ਹੋਵੇਗੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖੋ ਜੀ। ਇਹਨਾਂ ਦਾ ਜਿਹੜਾ ਏਰੀਆ ਗਾ, ਇਹਨਾਂ ਦਾ ਜਿਹੜਾ ਪਿੰਡ ਹੈਗਾ, ਚੋਲਤਾ ਕਲਾਂ ਪਿੰਡ ਹੈ ਇਹਨਾਂ ਦਾ। ਚੋਲਤਾ ਕਲਾਂ ਏਰੀਆ ਦੇ ਵਿੱਚ ਇਹ ਕੋਠੀ ਤੁਹਾਨੂੰ ਮਿਲੂਗੀ। ਜੇ ਆਪਾਂ ਗੱਲ ਕਰੀਏ, ਦੋ ਬੈੱਡਰੂਮ ਮਿਲਣਗੇ ਆਪਾਂ ਨੂੰ, ਦੋ ਹੀ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲਣਗੇ। ਇੱਕ ਬਾਹਰਲੀ ਸਾਈਡ ਹੈ, ਇੱਕ ਤੁਸੀਂ ਅੰਦਰ ਅਟੈਚ ਦੇਖਿਆ ਸੀਗਾ, ਤੇ ਇੱਕ ਕਿਚਨ, ਇੱਕ ਲੋਬੀ, ਆ ਕੁਛ ਬਣਿਆ ਹੋਇਆ। ਬਾਕੀ ਵੀਡੀਓ 'ਚ ਕੱਲੀ ਕੱਲੀ ਚੀਜ਼ ਆਪਾਂ ਕੱਲਾ ਕੱਲਾ ਕੋਨਾ ਦਿਖਾਇਆ ਸੀਗਾ। ਜੇ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ, ਤਾਂ ਵਧੀਆ ਆਪਾਂ ਨੂੰ ਛੱਤ ਦੇਖਣ ਨੂੰ ਮਿਲੂਗੀ, ਸਾਰੀ ਪੱਕੀ ਕਰਵਾਈ ਹੋਈ ਆ। ਗਲੀ ਵਧੀਆ ਲੱਗਦੀ ਹੈ ਤੇ ਘਰ ਦੇ ਮੂਹਰੇ ਇਹਨਾਂ ਨੇ ਵਾਹਵਾ ਥਾਂ ਛੱਡ ਕੇ ਪਿੱਛੇ ਥੋੜੀ ਜਿਹੀ ਕੋਠੀ ਬਣਾਈ ਹੋਈ ਹੈ। ਬੈਠਣ ਵਾਸਤੇ ਜਾਂ ਗੱਡੀ ਗੁੱਡੀ ਜਾਂ ਮੋਟਰਸਾਈਕਲ ਖੜਾਉਣ ਵਾਸਤੇ ਆਪਾਂ ਨੂੰ ਥਾਂ ਮੂਹਰੇ ਮਿਲ ਜੂਗੀ। ਤੇ ਸਾਰਾ ਕੁਝ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਸੀ। ਮਾਲਕ ਕਹਿੰਦੇ ਨੇ ਜਿਹਨੇ ਵੀ ਕੋਈ ਵੀ ਗੱਲਬਾਤ ਕਰਨੀ ਹੈ ਤਾਂ ਜਿਹੜਾ ਆਪਾਂ ਤੁਹਾਨੂੰ ਨੰਬਰ ਦਿੱਤਾਗਾ, ਇਹ ਵੱਟਸਅੱਪ ਨੰਬਰ ਹੈ, ਬਾਹਰ ਦਾ ਨੰਬਰ ਹੈ ਜੀ। ਤੇ ਵੱਟਸਅੱਪ ਤੇ ਗੱਲਬਾਤ ਤੁਹਾਡੀ ਹੋਵੇਗੀ, ਸਿੱਧਾ ਨੰਬਰ ਲੱਗਣਾ ਨਹੀਂ। ਤੇ ਵੱਟਸਅੱਪ ਤੇ ਜਾਂ ਤਾਂ ਮੈਸੇਜ ਕਰ ਦਿਓ ਜਾਂ ਫੋਨ ਕਰ ਲਿਓ। ਤੇ ਮਾਲਕ ਨੇ ਖਾਸ ਕਰਕੇ ਕਿਹਾਗਾ, ਜਿਹਨੂੰ ਵੀ ਕੋਠੀ ਪਸੰਦ ਆਵੇ, ਕੋਈ ਖਰੀਦਣ ਦਾ ਹੋਵੇ ਚਾਹਵਾਨ, ਕਿਸੇ ਨੇ ਲੈਣੀ ਹੋਵੇ, ਉਹੀ ਫੋਨ ਕਰਨ ਜਾਂ ਮੈਸੇਜ ਕਰਨ। ਮਾਲਕ ਕਹਿੰਦੇ ਨੇ ਮੈਂ ਥੋੜਾ ਜਿਹਾ ਬਿਜ਼ੀ ਰਹਿਣਾ, ਬਾਹਰ ਰਹਿੰਦੇ ਨੇ, ਕੰਮਕਾਰ ਵਾਲੇ ਨੇ, ਤੇ ਜਿਨ੍ਹਾਂ ਨੇ ਕੋਠੀ ਲੈਣੀ ਹੈ ਉਹੀ ਫੋਨ ਕਰਿਓ, ਮਾਲਕ ਨੇ ਖਾਸ ਕਰਕੇ ਕਿਹਾ। ਤੇ ਇਹਨਾਂ ਨੇ ਇਹ ਗੱਲ ਕਹਿਣ ਵਾਸਤੇ ਕਹੀ ਸੀਗੀ, ਸਾਰਾ ਕੁਝ ਆਪਾਂ ਤੁਹਾਨੂੰ ਦੱਸਤਾ। ਨੰਬਰ ਬਾਕੀ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਜੇ ਆਪਾਂ ਇਸ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਇੱਕ ਇਹਨਾਂ ਨੇ ਡਿਮਾਂਡ ਕੀਤੀ ਆ 35 ਲੱਖ ਰੁਪਈਆ। ਇੱਕ ਘੱਟ ਵੱਧ ਵਾਲਾ ਰੇਟ ਹੈ ਜੀ, ਇਹ ਮੌਕੇ ਤੇ ਉੱਤੇ ਥੱਲੇ ਕੀਤਾ ਜਾਊਗਾ ਰੇਟ। ਬਾਕੀ ਤੁਸੀਂ ਜਾ ਕੇ ਦੇਖਿਓ ਇੱਕ ਵਾਰੀ, ਗੱਲਬਾਤ ਮਾਲਕ ਨਾਲ ਬਹਿ ਕੇ ਕਰ ਲਿਓ। ਜਿਹੜੀ ਵੀ ਰੇਟ ਦੀ ਗੱਲ ਕਰਨੀ ਆ ਇਹਨਾਂ ਦੇ ਘਰ ਦੇ ਮੈਂਬਰ ਨਾਲ ਤੁਸੀਂ ਕਰ ਸਕਦੇ ਹੋ। ਬਾਕੀ ਮਾਲਕ ਨੂੰ ਪੁੱਛ ਲਿਓ, ਕੀ ਪਤਾ ਮਾਲਕ ਆਏ ਹੋਣ, ਕਈ ਵਾਰੀ ਹੁੰਦਾ ਸੀ ਮਾਲਕ ਆਪ ਆਏ ਹੁੰਦੇ ਆ। ਬਾਕੀ ਨਹੀਂ ਆਏ ਹੋਏ ਤਾਂ ਤੁਹਾਡੀ ਗੱਲਬਾਤ ਕਰਵਾ ਦੇਣਗੇ ਘਰਦਿਆਂ ਨਾਲ, ਤੇ ਘਰ ਜਾ ਕੇ ਦੇਖ ਲਿਓ ਤੇ ਕੋਈ ਫਾਈਨਲ ਜਿਹੜੀ ਡੀਲ ਕਰਨੀ ਹੈ ਤੁਸੀਂ ਕਰ ਸਕਦੇ ਹੋ ਘਰੇ ਜਾ ਕੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਘਰ, ਜੇ ਤੁਹਾਨੂੰ ਪਸੰਦ ਆਇਆ ਜਾ ਕੇ ਦੇਖਿਓ ਇੱਕ ਵਾਰੀ ਜ਼ਰੂਰ। ਤੇ ਆਪਣੀ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਜਿਹੜਾ ਲਾਈਕ ਦਾ ਬਟਨ ਹੈ ਹਾਲੇ ਤੱਕ ਤੁਸੀਂ ਨਹੀਂ ਦੱਬਿਆ, ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਸੀ, ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ Subscribe ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਜਾਂ ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਆਪਣੇ ਕੋਲੇ ਭੇਜੋ ਆਪਣੇ ਵੱਟਸਅੱਪ ਨੰਬਰ ਤੇ। ਆਪਾਂ ਜਮਾ ਫ੍ਰੀ ਦੇ ਵਿੱਚ ਐਡ ਤੁਹਾਡੀ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ। ਜਿੰਨਾ ਆਪਾਂ ਕੰਮ ਕਰਦੇ ਹਾਂ ਸਾਰਾ ਫ੍ਰੀ 'ਚ ਹੀ ਕਰਦੇ ਹਾਂ। ਤੇ ਹੁਣ ਦਿਓ ਜੀ ਸਾਨੂੰ ਇਜਾਜ਼ਤ, ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਕਿੰਨੇ ਕੁ ਰੇਟ ਤੱਕ ਚਾਹੀਦਾ, ਕਰੋ ਕਮੈਂਟ, ਆਪਾਂ ਤੁਹਾਡੇ ਵਾਸਤੇ ਲੈ ਕੇ ਆ ਜਾਂਗੇ ਅਗਲੀ ਵੀਡੀਓ 'ਚ। ਜੇ ਤੁਸੀਂ ਕਿਸੇ ਹੋਰ ਘਰ ਦੀ ਜਾਂ ਹੋਰ ਕੋਠੀ ਦੀ ਵੀਡੀਓ ਦੇਖਣੀ ਹੈ ਜੀ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ। ਕਿਸੇ ਵੀ ਵੀਡੀਓ ਤੇ ਕਲਿੱਕ ਕਰੋ ਜੀ, ਵੀਡੀਓ ਚੱਲ ਜੂਗੀ। ਜੇ ਤੁਸੀਂ ਆਪਣੇ ਚੈਨਲ ਤੇ ਸਿੱਧਾ ਜਾਣਾ ਸੀ ਤੇ ਉੱਥੋਂ ਕੋਈ ਹੋਰ ਵੀਡੀਓ ਤੁਸੀਂ ਦੇਖਣੀ ਹੈ ਤਾਂ ਇੱਕ ਪਾਸੇ ਚੈੱਕ ਕਰੋ ਜੀ, ਆਪਣੇ ਚੈਨਲ ਦੀ ਫੋਟੋ ਲੱਗੀ ਹੋਈ ਹੈ, ਉਹਨੂੰ ਦੱਬ ਦਿਓ, ਚੈਨਲ ਤੇ ਪਹੁੰਚ ਜਾਓਗੇ। ਆਪਦੇ ਹਿਸਾਬ ਨਾਲ ਤੁਸੀਂ ਵੀਡੀਓ ਉੱਥੋਂ ਸਿਲੈਕਟ ਕਰਕੇ ਦੇਖ ਸਕਦੇ ਹੋ ਜੀ।